ਕਿਵੇਂ ਦੇਖਦੇ ਹੋ ਕਿ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਹੈਗੀਆਂ, ਸਾਇੰਸ ਨੇ ਬੜੀ ਤਰੱਕੀ ਕੀਤੀ ਹੈ?
ਪਿਛਲੇ 100 ਸਾਲਾਂ ਦੇ ਵਿੱਚ ਅਸੀਂ ਬਿਮਾਰੀਆਂ ਨੂੰ ਬਹੁਤ ਸਮਝਿਆ ਤੇ ਨਵੇਂ-ਨਵੇਂ ਇਕਵਿਪਮੈਂਟ ਆਏ ਹੈ, ਨਵੇਂ-ਨਵੇਂ ਡਿਜ਼ੀਜ਼ ਨੂੰ ਟਰੀਟ ਕਰਨ ਦੀ ਪੱਧਤੀਆਂ ਆਈਆਂ। ਲੋਕਾਂ ਨੂੰ ਮਤਲਬ ਕਿ ਹਾਰਟ ਦੀ ਬਿਮਾਰੀਆਂ, ਬਲੱਡ ਪ੍ਰੈਸ਼ਰ ਦੀ ਬਿਮਾਰੀਆਂ ਬਹੁਤ ਜ਼ਿਆਦਾ ਹੈ। ਪਤਾ ਚੱਲਦਾ ਜੀ ਹਾਰਟ ਅਟੈਕ ਹੋ ਗਿਆ ਅਚਾਨਕ ਹੀ। ਤੁਸੀਂ ਆਪਣੇ ਸਰਕਲ 'ਚ ਦੇਖੋ ਕਿੰਨੇ ਬੰਦੇ ਹੋਣਗੇ, ਪਤਾ ਚੱਲੇਗਾ। ਸ਼ੂਗਰ, ਬਲੱਡ ਪ੍ਰੈਸ਼ਰ ਕਰਕੇ ਸਿਰਫ ਹੋਰ ਪ੍ਰੋਬਲਮਸ ਨਹੀਂ ਹੁੰਦੀਆਂ, ਗੁਰਦੇ ਫੇਲ ਹੋ ਜਾਂਦੇ ਹੈ, ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ, ਦਿਮਾਗ 'ਤੇ ਅਸਰ ਪੈਂਦਾ। ਖਾਣ ਪੀਣ ਦਾ ਜਿਹੜਾ ਆਪਾਂ ਆਪਣਾ ਜਿਹੜਾ ਓਰੀਜਨਲ ਚਲਨ ਸੀਗਾ, ਜਿਹੜਾ ਸਾਡਾ ਖਾਣਾ ਪੀਣਾ ਸੀਗਾ, ਉਹਨੂੰ ਅਸੀਂ ਭੁੱਲ ਕੇ ਅਸੀਂ ਇੱਕ ਅੰਗਰੇਜ਼ੀ ਫੈਸ਼ਨ ਸਟਾਈਲ ਦਾ ਖਾਣਾ ਜ਼ਿਆਦਾ ਲੋਕਾਂ ਨੇ ਖਾਣਾ ਸ਼ੁਰੂ ਕਰਤਾ ਹੈਗਾ। ਬਾਹਰਲੇ ਯੂਰਪੀਅਨ ਕੰਟਰੀਜ਼ ਨੇ ਇਸ ਤਰ੍ਹਾਂ ਨਹੀਂ ਕੀਤਾ ਹੋਇਆ। ਉਹ ਮਤਲਬ ਕਿ ਉਹਨਾਂ ਦਾ ਪੀਰੀਅਡ ਹੁੰਦਾ ਹੈਗਾ ਵੀ ਐਨੇ ਪੀਰੀਅਡ ਅਸੀਂ ਕੰਮ ਕਰਨਾ, ਐਨੇ ਪੀਰੀਅਡ ਅਸੀਂ ਐਕਸਰਸਾਈਜ਼ ਕਰਨੀ ਹੈ, ਅਸੀਂ ਸਵੇਰੇ ਉੱਠ ਕੇ ਜੋਗਿੰਗ, ਵਾਕ ਲਈ, ਦੌੜ ਲਈ ਸੜਕਾਂ 'ਤੇ ਜਾਣਾ ਹੈਗਾ, ਅਸੀਂ ਸਾਈਕਲਿੰਗ ਚਲਾਉਣੀ ਹੈ। ਉੱਥੇ ਦੇ ਪ੍ਰਾਈਮ ਮਿਨਿਸਟਰ ਵੀ ਕਈ ਵਾਰ ਪੈਦਲ ਚੱਲਦੇ ਸੜਕਾਂ 'ਤੇ। ਜ਼ਿੰਦਗੀ 'ਚ ਤੁਸੀਂ ਮਾਈਂਡਫੁਲ ਰਹਿਣਾ ਕਿ ਗ੍ਰੇਟਫੁਲ ਰਹਿਣਾ ਕਿ ਮੈਨੂੰ ਇੰਨੀਆਂ ਚੀਜ਼ਾਂ ਮਿਲੀਆਂ ਜ਼ਿੰਦਗੀ 'ਚ, ਮੈਂ ਜਿੰਦਾ ਹਾਂ, ਮੈਂ ਬੋਲ ਪਾ ਰਿਹਾ ਤੇ ਮੈਂ ਦੇਖ ਪਾ ਰਿਹਾ। ਲੋਕਾਂ ਦੀ ਅੱਖਾਂ ਨਹੀਂ ਹੈ, ਲੋਕਾਂ ਦੀ ਮਤਲਬ ਕਿ ਹੱਥ ਨਹੀਂ ਹੈ।
ਅੱਜ ਅਸੀਂ ਪਹੁੰਚੇ ਹਾਂ ਡਾਕਟਰ ਨਰੋਤਮ ਦੀਵਾਨ ਜੀ ਕੋਲ ਕਿ ਜਿਵੇਂ ਦੇਖਦੇ ਹੋ ਕਿ ਸਾਇੰਸ, ਸਮਾਜ ਦੇ ਵਿੱਚ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ ਤੇ ਜਿਵੇਂ ਮਾਰਕੀਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਆਈਆਂ ਹੈਗੀਆਂ ਨੇ ਤੇ ਲੋਕਾਂ ਦੀਆਂ ਜਾਨਾਂ ਵੀ ਜਾ ਰਹੀਆਂ ਹੈਗੀਆਂ ਨੇ। ਤੇ ਸੋ ਗੱਲਬਾਤ ਕਰਦੇ ਹਾਂ ਡਾਕਟਰ ਨਰੋਤਮ ਦੀਵਾਨ ਜੀ ਨਾਲ, ਕਿਵੇਂ ਦੇਖਦੇ ਆ ਇਸ ਚੀਜ਼ ਨੂੰ ਲੈ ਕੇ। ਡਾਕਟਰ ਨਰੋਤਮ ਜੀ, ਤੁਹਾਡਾ ਸਵਾਗਤ ਹੈ amazingtv 'ਚ। ਕਿਵੇਂ ਦੇਖਦੇ ਹੋ ਕਿ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਹੈਗੀਆਂ, ਸਾਇੰਸ ਨੇ ਬੜੀ ਤਰੱਕੀ ਕੀਤੀ ਹੈ?
ਹਾਂ, ਇਹ 'ਚ ਕੋਈ ਡਾਊਟ ਨਹੀਂ ਹੈਗਾ ਕਿ ਪਿਛਲੇ 100 ਸਾਲਾਂ ਦੇ ਵਿੱਚ ਅਸੀਂ ਬਿਮਾਰੀਆਂ ਨੂੰ ਬਹੁਤ ਸਮਝਿਆ ਤੇ ਨਵੇਂ-ਨਵੇਂ ਇਕਵਿਪਮੈਂਟ ਆਏ ਹੈ, ਨਵੇਂ-ਨਵੇਂ ਡਿਜ਼ੀਜ਼ ਨੂੰ ਟਰੀਟ ਕਰਨ ਦੀ ਪੱਧਤੀਆਂ ਆਈਆਂ। ਪਰ ਨਾਲ ਦੀ ਨਾਲ ਜਿਸ ਤਰ੍ਹਾਂ ਕਿ ਅਸੀਂ ਰਾਖਸ਼ ਨੂੰ ਮਾਰ ਰਹੇ ਹਾਂ, ਨਵੇਂ ਰਾਖਸ਼ ਪੈਦਾ ਹੋ ਰਹੇ ਹੈ, ਦਵਾਈ ਨੂੰ ਜਿਹੜੀ ਓਵਰਪਾਵਰ ਕਰ ਲੈਂਦੇ ਆ, ਬਿਮਾਰੀਆਂ ਦੇ ਨਵੇਂ-ਨਵੇਂ ਰਾਖਸ਼ ਪੈਦਾ ਹੋ ਰਹੇ ਹੈ। ਤੁਸੀਂ ਦੇਖੋ ਕਿ ਅਗਰ ਅਸੀਂ ਗਿਣਤੀ ਕਰਨੀ ਹੋਵੇ ਤਾਂ ਅੱਜ ਕੱਲ੍ਹ ਸਮਾਜ ਦੇ ਵਿੱਚ ਜਿਹੜੀਆਂ ਪਹਿਲਾਂ ਬਿਮਾਰੀਆਂ ਜ਼ਿਆਦਾ ਨਹੀਂ ਨਜ਼ਰ ਆਉਂਦੀਆਂ ਸੀਗੀਆਂ, ਉਹ ਹੈਗੀਆਂ ਕਿ ਘਰ ਘਰ ਮਤਲਬ ਕਿ ਲੋਕਾਂ ਨੂੰ ਸ਼ੂਗਰ, ਜਿਹਨੂੰ ਡਾਇਬਟੀਜ਼ ਕਹਿੰਦੇ ਆ, ਲੈਵਲ ਹਾਈ ਹੋ ਜਾਂਦਾ। ਲੋਕਾਂ ਨੂੰ ਮਤਲਬ ਕਿ ਹਾਰਟ ਦੀ ਬਿਮਾਰੀਆਂ, ਬਲੱਡ ਪ੍ਰੈਸ਼ਰ ਦੀ ਬਿਮਾਰੀਆਂ ਬਹੁਤ ਜ਼ਿਆਦਾ ਹੈ। ਪਤਾ ਚੱਲਦਾ ਜੀ ਹਾਰਟ ਅਟੈਕ ਹੋ ਗਿਆ ਅਚਾਨਕ ਹੀ। ਤੁਸੀਂ ਆਪਣੇ ਸਰਕਲ 'ਚ ਦੇਖੋ ਕਿੰਨੇ ਬੰਦੇ ਹੋਣਗੇ, ਪਤਾ ਚੱਲੇਗਾ ਕਿ ਉਹ ਅਚਾਨਕ ਹੀ ਚਲਾਣਾ ਕਰ ਗਏ, ਉਹਨਾਂ ਨੂੰ ਹਾਰਟ ਅਟੈਕ ਹੋਇਆ, ਹਾਰਟ ਰੁਕ ਗਿਆ। ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਮਤਲਬ ਕਿ ਅੱਗੇ ਤੋਂ ਫੈਲ ਗਈ ਹੈਗੀ ਹੈ ਔਰ ਡਾਇਗਨੋਸ ਵੀ ਅੱਗੇ ਤੋਂ ਜ਼ਿਆਦਾ ਹੋ ਰਹੀ ਹੈ। ਇਸ ਤਰ੍ਹਾਂ ਹੀ ਦਿਮਾਗੀ ਬਿਮਾਰੀਆਂ ਬਹੁਤ ਜ਼ਿਆਦਾ ਹੋ ਰਹੀਆਂ, ਲੋਕਾਂ ਨੂੰ ਡਿਪਰੈਸ਼ਨ, ਐਂਗਜ਼ਾਇਟੀ, ਨਿਊਰੋਸਿਸ, ਤੇ ਸੁਸਾਈਡ, ਲੜਾਈ ਝਗੜੇ, ਮੋਟਾਪਾ, ਇਹ ਸਾਰੀ ਬਿਮਾਰੀਆਂ ਇੱਕ ਤਰ੍ਹਾਂ ਦੀਆਂ ਮਹਾਮਾਰੀ ਦੀ ਤਰ੍ਹਾਂ ਫੈਲੀਆਂ ਹੋਈਆਂ। ਔਰ ਇਹ ਕਰਕੇ ਜਿਵੇਂ ਨਸ਼ੇ ਵੀ ਫੈਲ ਰਹੇ ਹੈ, ਜਿਹਦੇ ਕਰਕੇ ਅੱਗੇ ਲੋਕ ਐਕਸੀਡੈਂਟ ਕਰਦੇ ਹੈ, ਉਹ ਫਿਰ ਉਹ ਵੀ ਇੱਕ ਵੱਡੀ ਬਿਮਾਰੀ ਹੋ ਜਾਂਦੀ ਹੈ। ਤੇ ਇਹ ਸਾਰੀਆਂ ਬਿਮਾਰੀਆਂ ਇਹੀਆਂ ਜਿਹੀਆਂ ਅਗਰ ਬਿਮਾਰੀਆਂ ਗਿਣੋ ਤੁਸੀਂ ਕਿ ਗੁਰਦੇ ਫੇਲ ਹੋ ਰਹੇ ਹੈ, ਲਿਵਰ ਫੇਲ ਹੋ ਰਹੇ ਹੈ, ਲੋਕਾਂ ਦੇ ਫੇਫੜੇ ਫੇਲ ਹੋ ਰਹੇ ਹੈ। ਇਹਦੇ ਕਰਕੇ ਜਿਵੇਂ ਸ਼ਰਾਬ, ਲੋਕੀ ਸੋਚਦੇ ਹੈ ਕਿ ਇੱਕ ਆਮ ਚੀਜ਼ ਹੈਗੀ, ਉਹਦੇ ਕਰਕੇ ਲਿਵਰ ਫੇਲ ਹੋ ਜਾਂਦਾ। ਸ਼ੂਗਰ, ਬਲੱਡ ਪ੍ਰੈਸ਼ਰ ਕਰਕੇ ਸਿਰਫ ਹੋਰ ਪ੍ਰੋਬਲਮਸ ਨਹੀਂ ਹੁੰਦੀਆਂ, ਗੁਰਦੇ ਫੇਲ ਹੋ ਜਾਂਦੇ ਆ, ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ, ਦਿਮਾਗ ਤੇ ਅਸਰ ਪੈਂਦਾ। ਤੇ ਇੱਕ ਲੰਬੀ ਲਿਸਟ ਹੈ ਜਿਹੜੀ ਕਿ ਨਵੀਂ ਸੁਸਾਇਟੀ ਦੀ, ਨਵੀਂ ਸਾਡਾ ਇੱਕ ਰਹਿਣ ਸਹਿਣ ਹੈ ਜਿਹੜਾ, ਖਾਣ ਪੀਣ ਹੈ ਔਰ ਸੋਚਣਾ ਹੈਗਾ ਜਿਹੜਾ ਸਾਡਾ, ਜਾਂ ਦੌੜ ਜਿਹੜੀ ਆਪਣੀ ਲਾਈਫ ਦੀ ਲੱਗੀ ਹੋਈ ਹੈ, ਉਹਦੇ ਨਾਲ ਇੱਕ ਨਵਾਂ ਸੈੱਟ ਆਫ ਬਿਮਾਰੀਆਂ ਜਿਹੜੀਆਂ ਉਹਨਾਂ ਨੇ ਇਨਸਾਨੀਅਤ ਨੂੰ ਘੇਰ ਲਿਆ ਹੈਗਾ, ਜਿਹਦੇ ਨਾਲ ਹਰ ਤਰ੍ਹਾਂ ਦੀ ਬਿਮਾਰੀ ਵੱਧਦੀ ਜਾ ਰਹੀ ਹੈ।
ਡਾਕਟਰ ਸਾਹਿਬ, ਇੱਕ ਗੱਲ ਮੈਂ ਪੁੱਛੂੰਗਾ ਕਿ ਅੱਜ ਕੱਲ੍ਹ ਘਰ ਘਰ ਦੇ ਵਿੱਚ ਸ਼ੂਗਰ ਹੈ ਤੇ ਸ਼ੂਗਰ ਨੂੰ ਦੇਖ ਕੇ ਕੋਈ ਛੋਟੀ ਉਮਰ ਦੇ ਵਿੱਚ ਵੀ ਸ਼ੂਗਰ ਹੋ ਜਾਂਦਾ ਹੈਗਾ ਤੇ ਜਾਂ ਆਪਾਂ ਵੱਡੀ ਉਮਰ ਸ਼ੂਗਰ ਲੋਕਾਂ ਦੇ ਵੱਧ ਜਾਂਦੀ ਹੈਗੀ, ਉਹਦੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਹਾਂ, ਇਹ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਖਾਸ ਤੌਰ ਤੇ ਸਾਡੇ ਕੰਟਰੀ 'ਚ, ਹਿੰਦੁਸਤਾਨ ਦੇ ਵਿੱਚ ਇਹ ਬਹੁਤ ਜ਼ਿਆਦਾ ਹੈ। ਮਤਲਬ ਕਿ ਕਹਿੰਦੇ ਕਿ ਦੁਨੀਆ ਵਿੱਚ ਇਹਦਾ ਇੰਸੀਡੈਂਸ ਬਹੁਤ ਜ਼ਿਆਦਾ ਹੈ ਔਰ ਜਿਹੜਾ ਪਹਿਲੇ ਟਾਈਮ ਜਿਹੜੀ ਸੀਗੀ ਉਸ ਤੋਂ ਬਹੁਤ ਜ਼ਿਆਦਾ ਹੋ ਗਈ ਹੈ। ਇਹ ਜਲਦੀ ਏਜ 'ਚ ਹੋ ਰਹੀ ਹੈਗੀ ਤੇ ਹੋਰ ਬਿਮਾਰੀਆਂ ਦੀ ਜੜ੍ਹ ਹੈ ਇਹ। ਇਹਦੀ ਮੇਨ ਜਿਹੜੀ ਗੱਲ ਹੈਗੀ ਹੈ ਕਿ ਐਕਸਰਸਾਈਜ਼ ਘੱਟ ਹੋਣਾ, ਕਸਰਤ ਘੱਟ ਹੋਣਾ ਔਰ ਜਿਹੜੀ ਹੈਗੀ ਖਾਣ ਪੀਣ ਦੀ ਜ਼ਿਆਦਾ ਸੁਵਿਧਾ ਹੋ ਗਈ ਤੇ ਖਾਣ ਪੀਣ ਦਾ ਜਿਹੜਾ ਆਪਾਂ ਆਪਣਾ ਜਿਹੜਾ ਓਰੀਜਨਲ ਚਲਨ ਸੀਗਾ, ਜਿਹੜਾ ਸਾਡਾ ਖਾਣਾ ਪੀਣਾ ਸੀਗਾ, ਉਹਨੂੰ ਅਸੀਂ ਭੁੱਲ ਕੇ ਅਸੀਂ ਇੱਕ ਅੰਗਰੇਜ਼ੀ ਫੈਸ਼ਨ ਸਟਾਈਲ ਦਾ ਖਾਣਾ ਜ਼ਿਆਦਾ ਲੋਕਾਂ ਨੇ ਖਾਣਾ ਸ਼ੁਰੂ ਕਰਤਾ ਹੈਗਾ। ਔਰ ਕੋਈ ਲਿਮਿਟ ਨਹੀਂ ਹੈ ਖਾਣ ਦੇ ਵਿੱਚ, ਥੋੜ੍ਹੀ ਲਾਲਚ ਵੀ ਹੈ। ਖਾਣਾ ਚਾਹੀਦਾ ਸਾਨੂੰ ਆਪਣੀ ਜ਼ਰੂਰਤ ਦੇ ਲਈ, ਜਦ ਕਿ ਆਪਾਂ ਲਾਲਚ ਦੇ ਵਿੱਚ ਖਾ ਜਾਂਦੇ ਹਾਂ ਵੀ ਸਵਾਦ ਹੈ ਜਾਂ ਜ਼ਿਆਦਾ ਖਾਣਾ ਹੈ ਜਾਂ ਕੰਪਨੀ ਦੇ ਵਿੱਚ, ਤੇ ਇਸ ਕਰਕੇ ਇਹ। ਬਾਕੀ ਦੂਸਰਾ ਕਾਰਨ ਹੁੰਦਾ ਹੈਗਾ ਜੈਨੇਟਿਕਸ, ਜਿਹੜੀ ਆਪਣੇ ਜੀਨਸ ਦੇ ਵਿੱਚ ਹੁੰਦੀ ਹੈ, ਜਿਹੜੀ ਕਹਿੰਦੇ ਜੁਵਨਾਈਲ, ਮਤਲਬ ਕਿ ਅਰਲੀ ਏਜ ਦੇ ਵਿੱਚ ਹੋ ਜਾਂਦੀ ਹੈ, ਉਹ ਜੁਵਨਾਈਲ ਡਾਇਬਟੀਜ਼ ਹੁੰਦੀ ਹੈ। ਇੱਕ ਹੁੰਦੀ ਮੈਚੁਰਿਟੀ ਔਨਸੈਟ, ਕਿ ਜਦੋਂ ਉਹ ਮਤਲਬ ਕਿ ਬੰਦਾ ਮੈਚੁਰ ਹੁੰਦਾ, ਉਹਦਾ ਵਜ਼ਨ ਜ਼ਿਆਦਾ ਹੋ ਜਾਂਦਾ, ਉਮਰ ਜ਼ਿਆਦਾ ਹੋ ਜਾਂਦੀ ਹੈ, ਉਹਨੂੰ ਹੋਰ ਕਾਰਨ ਹੁੰਦੇ ਹੈਗੇ ਆ। ਤੇ ਉਹ ਸਾਰੀ ਇਹ ਦੋ ਅਲੱਗ-ਅਲੱਗ ਹੈ, ਇਹਨਾਂ ਦਾ ਟਰੀਟਮੈਂਟ ਵੀ ਅਲੱਗ-ਅਲੱਗ ਹੈ। ਜਿਸ ਤਰ੍ਹਾਂ ਕਿ ਜੁਵਨਾਈਲ ਡਾਇਬਟੀਜ਼ ਜਿਹੜੀ ਕਿ ਜਮਾਂਦਰੂ ਹੁੰਦੀ ਹੈ, ਉਹਦੇ ਵਿੱਚ ਇਨਸੂਲਿਨ ਦਾ ਟੀਕਾ ਹੀ ਕੰਮ ਕਰਦਾ, ਕਿਉਂਕਿ ਇਨਸੂਲਿਨ ਤਕਰੀਬਨ ਨਾਂ ਦੇ ਮੁਤਾਬਕ ਹੁੰਦੀ ਹੈ ਆਪਣੇ ਜਿਸਮ ਦੇ ਅੰਦਰ। ਦੂਜੀ ਜਿਹੜੀ ਵਿੱਚ ਹੈਗੀ ਹੈ, ਆਪਣੀ ਜ਼ਰੂਰਤ ਇਨਸੂਲਿਨ ਦੀ ਵੱਧ ਜਾਂਦੀ ਹੈ ਔਰ ਆਪਣੀ ਇਨਸੂਲਿਨ ਦੀ ਮਾਤਰਾ ਉਹਨੂੰ ਮੀਟ ਨਹੀਂ ਕਰ ਪੈਂਦੀ। ਇਸ ਕਰਕੇ ਅਸੀਂ ਦਵਾਈਆਂ ਜ਼ਿਆਦਾਤਰ ਦਿੰਦੇ ਹਾਂ ਜਿਨ੍ਹਾਂ ਨਾਲ ਕਿ ਜਿਸਮ 'ਚ ਇਨਸੂਲਿਨ ਬਣੇ।
ਔਰ ਅਗਰ ਉਹ ਦਵਾਈਆਂ ਵੀ ਇਨਫ ਨਹੀਂ ਹੁੰਦੀਆਂ, ਫਿਰ ਇਨਸੂਲਿਨ ਬਾਹਰੋਂ ਵੀ ਦੇਣੀ ਪੈਂਦੀ ਹੈਗੀ। ਹੁਣ ਤੁਸੀਂ ਦੇਖੋ ਕਿ ਸ਼ੂਗਰ ਦੀ ਕਾਰਨ ਕੀ ਹੈਗੇ ਹੈ। ਸ਼ੂਗਰ ਦੇ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ ਕਿ ਇੱਕ ਕਾਰਨ ਹੈਗਾ ਕਿ ਖਾਣ ਪੀਣ ਦੇ ਵਿੱਚ ਲੋਕਾਂ ਦਾ ਕੋਈ ਲਿਮਿਟ ਨਹੀਂ ਹੈ, ਕੋਈ ਹਿਸਾਬ ਨਹੀਂ ਹੈ। ਪਹਿਲਾਂ ਅਸੀਂ ਆਪਣੇ ਜਿਵੇਂ ਅਸੀਂ, ਮੈਂ ਵੀ ਅਗਰ ਯਾਦ ਕਰਾਂ ਤੇ ਅਸੀਂ ਭੁੱਜੇ ਹੋਏ ਚਨੇ ਖਾਂਦੇ ਹੁੰਦੇ ਸੀਗੇ।
ਜੀ, ਜੀ, ਜੀ,
ਠੀਕ ਹੈ, ਅਸੀਂ ਮਤਲਬ ਕਿ ਮੂਲੀ, ਗਾਜਰ ਤੇ ਸ਼ਲਗਮ, ਟਮਾਟਰ ਵਗੈਰਾ ਕੱਚੇ ਖਾਂਦੇ ਸੀ, ਪਿਆਜ਼ ਖਾਂਦੇ ਸੀ, ਸਲਾਦ ਕਾਫੀ ਖਾਂਦੇ ਹੁੰਦੇ ਸੀਗੇ। ਸਾਡੀ ਜਿਹੜੀ ਰੋਟੀਆਂ ਹੁੰਦੀਆਂ ਸੀਗੀਆਂ, ਬਾਜਰੇ ਦੀ ਰੋਟੀਆਂ ਵੀ ਹੁੰਦੀਆਂ ਸੀਗੀਆਂ ਤੇ ਮੱਕਈ ਦੀ ਰੋਟੀਆਂ ਵੀ ਹੁੰਦੀਆਂ ਸੀਗੀਆਂ ਤੇ ਆਟਾ ਵੀ ਅਸੀਂ ਮਤਲਬ ਕਿ ਵਧੀਆ ਕਣਕ ਦਾ ਖਾਂਦੇ ਹੁੰਦੇ ਸੀਗੇ ਤੇ ਲਿਮਿਟ 'ਚ ਖਾਂਦੇ ਹੁੰਦੇ ਸੀਗੇ। ਅਸੀਂ ਸਬਜ਼ੀ, ਹਰੀ ਸਬਜ਼ੀ ਖਾਂਦੇ ਹੁੰਦੇ ਸੀ ਕਾਫੀ। ਹੁਣ ਜਿਹੜੀ ਹੈ ਰਿਫਾਈਨਡ ਮੈਦੇ ਦੀ ਬਣੀਆਂ ਹੋਈਆਂ ਚੀਜ਼ਾਂ, ਇਹ ਚੀਜ਼ਾਂ ਆਮ ਹੋ ਗਈਆਂ। ਜਿੰਨੇ ਵੀ ਆ ਬ੍ਰੈਡ ਮਿਲਦੀ ਹੈਗੀ ਹੈ, ਜਿੰਨੇ ਵੀ ਬਰਗਰ ਮਿਲਦੇ ਆ ਜਾਂ ਬੰਦ ਮਿਲਦੇ ਆ, ਸੈਂਡਵਿਚ ਮਿਲਦੇ ਆ, ਇਹ ਜਾਂ ਮਠਾਈਆਂ ਵੀ ਕਾਫੀ ਮਿਲਦੀਆਂ ਹੈਗੀਆਂ, ਇਹ ਸਾਰੇ ਬਿਸਕੁਟ ਮਿਲਦੇ ਹੈਗੇ, ਇਹਨਾਂ ਦੇ ਵਿੱਚ ਮੈਦਾ ਹੈ। ਮੈਦੇ ਦੇ ਵਿੱਚ ਜਿਹੜੀ ਰਫੇਜ ਹੁੰਦੀ ਹੈ, ਉਹ ਸਾਰੀ ਕੱਢ ਦਿੱਤੀ ਜਾਂਦੀ ਹੈ ਤੇ ਐਨਰਜੀ ਬਹੁਤ ਜ਼ਿਆਦਾ ਹੁੰਦੀ, ਜਿਹੜੀ ਕਿ ਬਾਡੀ ਦੇ ਵਿੱਚ ਫੈਟ ਤੇ ਗਲੂਕੋਸ ਬਣ ਕੇ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ। ਉਹਦੇ ਨਾਲ ਬਾਡੀ ਹੌਲੀ ਹੌਲੀ ਵਜ਼ਨ ਜ਼ਿਆਦਾ ਹੋ ਜਾਂਦਾ ਤੇ ਵਜ਼ਨ ਜ਼ਿਆਦਾ ਹੋਣ ਕਰਕੇ ਫਿਰ ਲੋਕਾਂ ਦੀ ਜਿਹੜੀ ਆਦਤ ਹੋ ਗਈ ਹੈ, ਸ਼ਰਾਬ ਪੀਣਾ ਇੱਕ ਆਮ ਗੱਲ ਹੋ ਗਈ। ਪਹਿਲਾਂ ਸੁਸਾਇਟੀ ਦੇ ਵਿੱਚ ਜਿਹੜਾ ਸ਼ਰਾਬ ਪੀਂਦਾ ਸੀਗਾ, ਉਹਨੂੰ ਥੋੜ੍ਹਾ ਜਿਹਾ ਠੀਕ ਤਰੀਕੇ ਨਾਲ ਨਹੀਂ ਦੇਖਿਆ ਜਾਂਦਾ ਸੀਗਾ। ਹੁਣ ਉਹ ਚੀਜ਼ ਟੋਟਲੀ ਖਤਮ ਹੋ ਗਈ ਹੈ। ਹੁਣ ਤਾਂ ਮਤਲਬ ਕਿ ਲੇਡੀਜ਼ ਵੀ ਤੇ ਬੱਚੇ ਬੱਚੀਆਂ ਅੱਛੀ ਫੈਮਿਲੀ ਦੇ ਵਿੱਚ, ਮੈਰਿਜ ਦੇ ਵਿੱਚ, ਪਾਰਟੀ ਦੇ ਵਿੱਚ ਸ਼ਰਾਬ ਹੋਣਾ ਔਰ ਦਿਨ ਦਿਹਾੜੇ ਵੀ ਪੀਣਾ, ਇਹ ਗੱਲ ਆਮ ਹੋ ਗਈ ਹੈ। ਪਰ ਸ਼ਰਾਬ ਇੱਕ ਤਰ੍ਹਾਂ ਦੀ ਬਹੁਤ ਹਾਈ ਸ਼ੂਗਰ ਚੀਜ਼ ਹੁੰਦੀ ਹੈ। ਪਹਿਲਾਂ ਅਸੀਂ ਗੁੜ ਖਾ ਲੈਂਦੇ ਸੀ ਕਦੀ ਤੇ ਹੁਣ ਜ਼ਿਆਦਾ ਰਿਫਾਈਨਡ ਸ਼ੂਗਰ ਹੋ ਜਾਂਦੀ ਹੈ ਸਾਰੀ। ਤੇ ਸ਼ਰਾਬ ਦੇ ਕਰਕੇ ਇਹਦੇ 'ਚ ਐਨਰਜੀ ਜ਼ਿਆਦਾ ਹੋਣ ਕਰਕੇ ਔਰ ਇਹ ਪੈਂਕਰੀਆਜ਼ ਤੇ ਵੀ ਆਪਣੇ ਗਲਤ ਅਸਰ ਪਾਉਂਦੀ ਹੈ, ਲਿਵਰ ਤੇ ਵੀ ਗਲਤ ਅਸਰ ਪਾਉਂਦੀ ਹੈ। ਇਸ ਕਰਕੇ ਸ਼ੂਗਰ ਜਿਹੜੀ ਐਕਟੀਵਿਟੀ ਹੈ ਆਪਣੀ ਘਟ ਗਈ ਹੈ। ਪਹਿਲਾਂ ਲੋਕ ਪੈਦਲ ਚੱਲਦੇ ਸੀਗੇ, ਦੌੜਾਂ ਲਗਾਉਂਦੇ ਸੀਗੇ, ਕਬੱਡੀ ਖੇਡਦੇ ਸੀਗੇ, ਖੋ ਖੋ ਖੇਡਦੇ ਸੀਗੇ ਤੇ ਹੁਣ ਉਹ ਗੇਮਸ, ਗਿੱਧਾ ਪਾਉਂਦੇ ਸੀ, ਭੰਗੜਾ ਪਾਉਂਦੇ ਸੀ। ਹੁਣ ਤੁਸੀਂ ਦੇਖੋ ਰੈਗੂਲਰ ਕਿਹੜੇ ਸਕੂਲ ਦੇ ਵਿੱਚ ਜਾਂ ਕਾਲਜ 'ਚ ਜਾਂ ਪਿੰਡਾਂ ਦੇ ਵਿੱਚ ਬੱਚੇ ਕੋਈ ਭੰਗੜਾ ਗਿੱਧਾ ਰੋਜ਼ ਪਾਉਂਦੇ ਆ? ਕੁੜੀਆਂ ਗਿੱਧਾ ਪਾਉਂਦੀਆਂ?
ਬਿਲਕੁਲ ਬਿਲਕੁਲ ਸਹੀ। ਅੱਜ ਕੱਲ ਤਾਂ ਕਿਤੇ ਜਾਣਾ ਵੀ ਹੋਵੇ, ਉਹ ਵੀ ਹੈ ਸਾਈਕਲ ਜਾਂ ਬਾਈਕ ਤੇ ਜਾਂ ਗੱਡੀ ਦੇ ਵਿੱਚ ਜਾਣਾ ਵਾ।
ਹਾਂ, ਉਹ ਸਾਈਕਲ ਵੀ ਬਹੁਤ ਘੱਟ ਹੀ ਰਹਿ ਗਿਆ ਜੀ।
ਸਾਈਕਲ ਵੀ।
ਪੰਜਾਬ ਦੇ ਵਿੱਚ ਤਾਂ ਸਾਈਕਲ ਕਿਤੇ ਬਿਰਲੇ ਨੂੰ ਹੀ ਦਿਖਦਾ, ਲੇਬਰ ਹੀ ਜ਼ਿਆਦਾ ਯੂਜ਼ ਕਰਦੀ ਹੈ।
ਜੀ, ਜੀ।
ਜਦ ਕਿ ਬਾਹਰਲੇ ਯੂਰਪੀਅਨ ਕੰਟਰੀਜ਼ ਨੇ ਇਸ ਤਰ੍ਹਾਂ ਨਹੀਂ ਕੀਤਾ ਹੋਇਆ। ਉਹ ਮਤਲਬ ਕਿ ਉਹਨਾਂ ਦਾ ਪੀਰੀਅਡ ਹੁੰਦਾ ਹੈਗਾ ਵੀ ਐਨੇ ਪੀਰੀਅਡ ਅਸੀਂ ਕੰਮ ਕਰਨਾ, ਐਨੇ ਪੀਰੀਅਡ ਅਸੀਂ ਐਕਸਰਸਾਈਜ਼ ਕਰਨੀ ਹੈ, ਅਸੀਂ ਸਵੇਰੇ ਉੱਠ ਕੇ ਜੋਗਿੰਗ, ਵਾਕ ਲਈ, ਦੌੜ ਲਈ ਸੜਕਾਂ ਤੇ ਜਾਣਾ ਹੈਗਾ, ਅਸੀਂ ਸਾਈਕਲਿੰਗ ਚਲਾਣੀ ਹੈ। ਉੱਥੇ ਦੇ ਪ੍ਰਾਈਮ ਮਿਨਿਸਟਰ ਵੀ ਕਈ ਵਾਰ ਪੈਦਲ ਚੱਲਦੇ ਸੜਕਾਂ ਤੇ ਜਾਂ ਸਾਈਕਲ ਚਲਾਉਂਦੇ ਤੁਹਾਨੂੰ ਨਜ਼ਰ ਆ ਜਾਣਗੇ।
ਜੀ ਬਿਲਕੁਲ।
ਇੱਥੇ ਲੋਕਾਂ ਦੀ ਈਗੋ ਬਹੁਤ ਹੈਗੀ ਹੈ। ਉਹ ਖਾ ਖਾ ਕੇ ਮੋਟੇ ਦਿਖਣਾ ਚਾਹੁੰਦੇ ਹੈ ਤੇ ਉਹ ਵੱਡੀ ਵੱਡੀ ਕਾਰਾਂ 'ਚ ਬੈਠ ਕੇ ਜਾਣਾ ਚਾਹੁੰਦੇ ਹੈਗੇ ਹੈ। ਅਗਰ ਕੋਈ ਬੰਦਾ ਅਮੀਰ ਵੀ ਹੈ, ਛੋਟੀ ਕਾਰ ਜਾਂਦਾ, ਉਹ ਕਹਿੰਦੇ ਸ਼ਾਇਦ ਗਰੀਬ ਹੀ ਹੋ ਗਿਆ ਹੋਊਗਾ ਇਹਨੂੰ, ਮਤਲਬ ਕਿ ਸੁਸਾਇਟੀ ਦੀ ਜਿਹੜੀ ਥਿੰਕਿੰਗ ਪੈਟਰਨ ਹੈ, ਉਹ ਸੋਚਣ ਦਾ ਜਿਹੜਾ ਨਜ਼ਰੀਆ ਹੈ, ਉਹ ਬਦਲ ਗਿਆ, ਇੰਡੀਵਿਜੂਅਲ ਦਾ ਵੀ ਤੇ ਸਾਰੇ ਸਮਾਜ ਦਾ ਵੀ।
ਜੀ ਬਿਲਕੁਲ।
ਇਹਦੇ ਨਾਲ ਜਿਹੜੀ ਹੈਗੀ ਹੈ ਸ਼ੂਗਰ ਜਿਹੜੀ ਹੈ, ਉਹ ਨੁਕਸਾਨਦੇਹ ਇੰਨੀ ਚੀਜ਼ ਹੈਗੀ ਹੈ ਕਿ ਬਹੁਤ ਹੀ ਨੁਕਸਾਨਦੇਹ। ਸਰੀਰ ਦਾ ਕੋਈ ਅੰਗ ਇਹੋ ਜਿਹਾ ਨਹੀਂ ਜਿਹਦੇ ਸ਼ੂਗਰ ਦੇ ਕਰਕੇ ਨੁਕਸਾਨ ਨਾ ਹੁੰਦਾ ਹੋਵੇ। ਅਗਰ ਆਪਾਂ
ਸ਼ੂਗਰ ਨੂੰ ਥੋੜਾ ਕੰਟਰੋਲ ਕਰਨਾ ਹੋਵੇ ਤੇ ਉਹਦੇ ਵਾਸਤੇ ਤੁਸੀਂ ਕੀ ਆਪਾਂ ਨੂੰ ਉਪਯੋਗ ਕਰਨਾ ਪਏਗਾ ਤੁਹਾਨੂੰ?
ਹਾਂ, ਸ਼ੂਗਰ ਨੂੰ ਕੰਟਰੋਲ ਕਰਨ ਲਈ ਜੋ ਚੀਜ਼ਾਂ ਸ਼ੂਗਰ ਨੂੰ ਕਰਦੀਆਂ, ਸਾਨੂੰ ਉਹ ਤੋਂ ਆਪੋਜ਼ਿਟ ਚੱਲਣਾ ਪਏਗਾ, ਕਿਉਂਕਿ ਸ਼ੂਗਰ ਦੇ ਜਿਹੜੇ ਹੈਗੇ ਨਾ ਨੁਕਸਾਨ ਬਹੁਤ ਹੈ। ਸ਼ੂਗਰ ਇੱਕ ਤਾਂ ਲੋ ਹੋ ਜਾਵੇ ਤਾਂ ਬੰਦਾ ਬੇਹੋਸ਼ ਹੋ ਜਾਂਦਾ ਜਾਂ ਉਹਨੂੰ ਦੌਰਾ ਜਿਹਾ ਪੈ ਜਾਂਦਾ। ਹਾਈ ਹੋ ਜਾਵੇ ਤਾਂ ਉਹ ਬੇਹੋਸ਼ ਹੋ ਸਕਦਾ ਹੈਗਾ। ਉਹਨੂੰ ਕਹਿੰਦੇ ਆ ਕੀਟੋ ਐਸੀਡੋਸਿਸ। ਤੇ ਉਹਦੇ ਵਿੱਚ ਮਤਲਬ ਕਿ ਕੀਟੋਨਸ ਇੱਕ ਜ਼ਹਿਰ ਤਰ੍ਹਾਂ ਦੀ ਹੁੰਦੀ ਹੈ, ਉਹ ਚੜ ਜਾਂਦੇ। ਫਿਰ ਸ਼ੂਗਰ ਦੇ ਵਿੱਚ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਕੰਟਰੋਲ ਕਰਨਾ, ਤਾਂ ਅਸੀਂ ਇੱਕ ਤਾਂ ਸ਼ੂਗਰ ਨੂੰ ਕੰਟਰੋਲ ਕਰਨਾ, ਇੱਕ ਉਹਨਾਂ ਦੀ ਜਿਹੜੀ ਉਹਦੇ ਨੁਕਸਾਨ ਪਹੁੰਚਾਉਂਦੀ ਹੈ ਉਹਨਾਂ ਨੂੰ ਕੰਟਰੋਲ ਕਰਨਾ। ਤੇ ਸ਼ੂਗਰ ਲੋ ਹੋ ਸਕਦੀ ਹੈ, ਸ਼ੂਗਰ ਬਹੁਤ ਹਾਈ ਹੋ ਸਕਦੀ ਹੈ। ਜਿਹੜੀ ਲਿਮਿਟ ਤੋਂ ਬਾਹਰ ਚਲੀ ਜਾਂਦੀ ਹੈ ਉਹ ਨੁਕਸਾਨਦੇਹ ਹੈ ਔਰ ਬਹੁਤ ਜਾਨ ਨੂੰ ਖਤਰਾ ਬਣ ਸਕਦੀ ਹੈ। ਫਿਰ ਸ਼ੂਗਰ ਦੇ ਬੰਦੇ ਦਾ ਕੀ ਹੁੰਦਾ, ਜਿਹੜੀ ਮਾਸਪੇਸ਼ੀਆਂ ਤੇ ਪ੍ਰੋਟੀਨਸ ਹੁੰਦੇ ਆ ਨਾ ਜਿਹੜੇ ਇਨਫੈਕਸ਼ਨ ਕਰਦੇ ਆ, ਉਹ ਉਹਦੇ ਬਾਹਰ ਨਿਕਲ ਜਾਂਦੇ ਆ ਜਿਸਮ ਚੋਂ ਤੇ ਕੁਝ ਉਹ ਮੋਬਿਲਾਈਜ਼ ਹੋ ਕੇ ਸ਼ੂਗਰ ਚ ਕਨਵਰਟ ਹੋ ਜਾਂਦੇ ਆ, ਪ੍ਰੋਟੀਨਸ ਜਿਹੜੇ ਹੁੰਦੇ ਆ। ਤੇ ਪ੍ਰੋਟੀਨਸ ਜਦੋਂ ਸ਼ੂਗਰ ਚ ਕਨਵਰਟ ਹੋ ਕੇ ਯੂਜ਼ ਕਰ ਲੈਂਦੀ ਹੈ ਬਾਡੀ, ਉਪਯੋਗ ਚ ਲਿਆ ਆਂਦੀ ਹੈ, ਤਾਂ ਉਹਦੇ ਜਿਸਮ ਦੇ ਵਿੱਚ ਪ੍ਰੋਟੀਨ ਤੇ ਇਨਫੈਕਸ਼ਨ ਜਿਹੜੇ ਕੀਟਾਣੂ ਜਾਂ ਵਾਇਰਸ, ਉਹਨਾਂ ਨੂੰ ਫਾਈਟ ਕਰਨ ਦੀ ਕਪੈਸਿਟੀ ਜਿਹੜੀ ਹੈ ਉਹ ਘਟ ਜਾਂਦੀ ਹੈ ਤੇ ਉਹਦੇ ਕਰਕੇ ਉਹਨੂੰ ਇਨਫੈਕਸ਼ਨ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਠੀਕ ਹੈ ਨਾ? ਜਿਵੇਂ ਤੁਸੀਂ ਮਿੱਠੇ ਦੇਖੋਗੇ ਵੈਸੇ ਵੀ ਕੀੜੀਆਂ ਆ ਜਾਂਦੀਆਂ, ਇਸ ਤਰ੍ਹਾਂ ਹੀ ਕੀਟਾਣੂ ਵੀ ਆ ਜਾਂਦੇ, ਕਿਉਂਕਿ ਸਿਸਟਮ 'ਚ ਸ਼ੂਗਰ ਜ਼ਿਆਦਾ।
ਜੀ ਬਿਲਕੁਲ।
ਤੇ ਉਹਨੂੰ ਫਿਰ ਕਿਸੇ ਵੀ ਲੱਤ, ਪੈਰ, ਹੱਥ ਤੇ ਜਾਂ ਕਿਤੇ ਵੀ ਫੋੜਾ ਫੁੰਸੀ ਹੋਵੇ ਤਾਂ ਉਹਦੇ ਵਿੱਚ ਕੀਟਾਣੂ ਵੱਧਦੇ ਰਹਿੰਦੇ ਆ। ਜਿਵੇਂ ਉਹਨੂੰ ਕਾਰਬੰਕਲ ਬਣ ਜਾਂਦਾ, ਸਟੈਫਲੋਕੋਕਲ ਇਨਫੈਕਸ਼ਨ ਹੁੰਦੀ ਹੈ ਜਾਂ ਦੂਜੀ ਕੋਈ ਵੀ ਇਨਫੈਕਸ਼ਨ ਹੁੰਦੀ ਹੈ। ਸ਼ੂਗਰ ਦੇ ਵਿੱਚ ਪੈਰ ਖਾਸ ਤੌਰ ਤੇ ਗਲ ਜਾਂਦੇ ਆ, ਹੱਡੀਆਂ ਗਲ ਜਾਂਦੀਆਂ, ਮਾਸ ਗਲ ਜਾਂਦਾ, ਸਭ ਕੁਝ ਗਲ ਜਾਂਦਾ। ਫਿਰ ਸ਼ੂਗਰ ਦੇ ਕਰਕੇ ਨਾਲ ਜਦੋਂ ਤੁਹਾਨੂੰ ਕਿਡਨੀ ਦੇ ਵਿੱਚ ਕਿਡਨੀ ਫੇਲ ਹੋ ਜਾਂਦੀ ਹੈ, ਕਿਡਨੀ ਫੇਲ ਹੋ ਜਾਵੇ ਤਾਂ ਉਹ 'ਚ ਡਾਇਲਿਸਿਸ ਵਗੈਰਾ ਦੀ ਜ਼ਰੂਰਤ ਪੈਂਦੀ ਹੈ, ਕਿਡਨੀ ਬਦਲਵਾਉਣੀ ਪੈਂਦੀ ਹੈ। ਸ਼ੂਗਰ ਦੇ ਨਾਲ ਜਿਹੜਾ ਹੈਗਾ ਬੰਦੇ ਦੀ ਜਿਹੜੀ ਬਲੱਡ ਪ੍ਰੈਸ਼ਰ, ਵਜਨ ਕਿਉਂਕਿ ਜ਼ਿਆਦਾ ਹੁੰਦਾ, ਸ਼ੂਗਰ ਹੁੰਦੀ ਹੈ, ਉਹਨਾਂ ਬਲੱਡ ਪ੍ਰੈਸ਼ਰ, ਹਾਰਟ ਦੀ ਪ੍ਰੋਬਲਮਸ ਆ ਜਾਂਦੀਆਂ ਤੇ ਮਲਟੀਪਲ। ਇਹਦੇ ਕੰਟਰੋਲ ਤਾਂ ਤੁਸੀਂ ਦੇਖੋ ਡਾਈਟ ਕੰਟਰੋਲ ਕਰਨਾ ਔਰ ਕਿ ਤੁਸੀਂ ਸੋਚ ਸਮਝ ਕੇ ਖਾਓ, ਜਿਵੇਂ ਕਿ ਘੱਟ ਖਾਓ ਔਰ ਵਧੀਆ ਖਾਓ, ਇਹ ਇੱਕ ਲੰਬਾ ਟੌਪਿਕ ਹੈਗਾ। ਔਰ ਦੂਸਰਾ ਹੈਗਾ ਕਿ ਆਪਣੇ ਆਪ ਨੂੰ ਮੋਬਿਲਿਟੀ 'ਚ ਰੱਖਣਾ। ਤੇ ਉਹਨਾਂ ਤੁਸੀਂ ਬੈਠੇ ਵੀ ਹੋ ਤਾਂ ਲੰਬਾ ਸਾਹ ਤਾਂ ਚੱਲ ਲੈ ਸਕਦੇ ਹੋ ਨਾ, ਤੁਸੀਂ ਮੁੱਠੀਆਂ ਖੋਲ ਬੰਦ ਸਕਦੇ ਹੋ, ਬਾਜੂ ਨੂੰ ਚਲਾ ਸਕਦੇ ਹੋ, ਮੋਢਿਆਂ ਨੂੰ ਹਿਲਾ ਸਕਦੇ ਹੋ, ਹੈ ਨਾ, ਪੈਰਾਂ ਨੂੰ ਹਿਲਾਉਂਦੇ ਰਹਿ ਸਕਦੇ ਹੋ। ਬਾਕੀ ਤੁਸੀਂ ਸੈਰ ਕਰੋ, ਤੁਸੀਂ ਕਮਰੇ 'ਚ ਸੈਰ ਕਰ ਲਓ, ਆਪਣੇ ਛੱਤ ਤੇ ਸੈਰ ਕਰ ਲਓ ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਤੁਸੀਂ ਕਮਰੇ 'ਚ ਟੈਲੀਵਿਜ਼ਨ ਤੇ ਅਗਰ ਅੱਜ ਕੱਲ੍ਹ YouTube ਤੇ ਚੈਨਲ ਲਗਾਓ, ਉੱਥੇ ਤੁਹਾਨੂੰ ਕਾਫੀ ਮਿਲ ਜਾਊਗਾ ਵੀ ਤੁਸੀਂ ਕਿਸ ਤਰ੍ਹਾਂ ਐਕਸਰਸਾਈਜ਼ ਕਰਨੀ ਹੈ, ਐਰੋਬਿਕ ਐਕਸਰਸਾਈਜ਼ ਡਿਫਰੈਂਟ ਡਿਫਰੈਂਟ ਵੇਜ਼, ਬਾਜੂ ਇਸ ਤਰ੍ਹਾਂ ਹਿਲਾਓ। ਯੋਗਾ ਵੀ ਤੁਹਾਨੂੰ ਮਿਲ ਜਾਏਗਾ YouTube ਤੇ, ਤੇ ਤੁਹਾਨੂੰ YouTube ਤੇ ਡੰਬਲਸ ਦੀ ਐਕਸਰਸਾਈਜ਼ ਵੀ ਮਿਲ ਜਾਏਗੀ, ਹੈਨਾ?
ਹਾਂਜੀ, ਜੀ, ਜੀ, ਹਾਂਜੀ।
ਤੇ ਇਹ ਸਾਰੀ ਚੀਜ਼ਾਂ ਤੁਸੀਂ ਦੇਖ ਦੇਖ ਕੇ ਉਹਦੇ ਨਾਲ ਨਾਲ ਕਰ ਸਕਦੇ ਹੋ, ਮਿਊਜ਼ਿਕ ਵੀ ਨਾਲ ਵੱਜਦਾ ਹੋਏਗਾ।
ਜੀ, ਜੀ, ਜੀ।
ਤੁਹਾਨੂੰ ਜ਼ਰੂਰੀ ਨਹੀਂ ਕਿ ਤੁਸੀਂ ਜਿਮ ਜਾਓ, ਤੁਸੀਂ ਆਪਣੇ ਘਰ 'ਚ ਜਿਮ ਦੀ ਗੱਲ ਕਰ ਸਕਦੇ ਹੋ, ਹੈਨਾ?
ਜਿਮ 'ਚ ਕਰ
ਤੇ ਇਹਦੇ ਵਿੱਚ ਜਿਹੜੀ ਡਾਈਟ, ਐਕਸਰਸਾਈਜ਼ ਤੇ ਇੱਕ ਹੋਰ ਚੀਜ਼ ਸ਼ੂਗਰ 'ਚ ਜਿਹੜਾ ਰੋਲ ਪਲੇ ਕਰਦੀ ਹੈ, ਉਹ ਹੈਗੀ ਹੈ ਮੈਂਟਲ ਟੈਨਸ਼ਨ, ਐਂਗਜ਼ਾਇਟੀ ਤੇ ਡਿਪਰੈਸ਼ਨ। ਇਹਦੇ ਵਿੱਚ ਬੰਦਾ ਖਾਂਦਾ ਵੀ ਜ਼ਿਆਦਾ ਹੈਗਾ ਔਰ ਬਿਨਾਂ ਸੋਚੇ ਸਮਝੇ ਖਾਂਦਾ, ਕਿਉਂਕਿ ਉਹ ਖਾਣ ਨਾਲ ਆਪਣੇ 'ਚ ਹਾਰਮੋਨ ਬਣਦੇ ਆ, ਜਿਹੜਾ ਕਿ ਬੰਦਾ ਥੋੜਾ ਜਿਹਾ ਖੁਸ਼ ਹੋ ਜਾਂਦਾ ਕਿ ਮੈਂ ਖਾਦਾ, ਪੇਟ ਭਰ ਗਿਆ, ਨੀਂਦ ਆ ਗਈ, ਔਰ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਨੀਂਦ ਆ ਗਈ, ਹਾਂ। ਨੁਕਸਾਨ ਵੀ ਹੋ ਜਾਂਦਾ।
ਐਜ਼ ਸੱਚ ਸਟ੍ਰੈਸ ਹਾਰਮੋਨ ਜਿਹੜੇ ਹੁੰਦੇ ਆ, ਐਡਰੇਨਲਿਨ ਜਾਂ ਕੋਰਟੀਸੋਲ ਜਿਹੜਾ ਹੁੰਦਾ, ਇਹ ਦੋ ਚੀਜ਼ਾਂ ਹੁੰਦੀਆਂ, ਇਹਦੇ ਨਾਲ ਸ਼ੂਗਰ ਦਾ ਲੈਵਲ ਵੱਧਦਾ ਹੈਗਾ। ਤੇ ਅਗਰ ਤੁਸੀਂ ਕੀ ਹੋਊਗਾ, ਕੀ ਨਹੀਂ ਹੋਊਗਾ,
ਕਿੱਦਾਂ ਹੋਏਗਾ, ਕੀ ਕਹੂਗਾ, ਕੀ ਕਰਾਂਗੇ ਹੁਣ ਅੱਗੇ ਜਾ ਕੇ, ਹਨਾ?
ਜੋ ਹੋ ਗਿਆ ਉਹ ਕਿਉਂ ਹੋ ਗਿਆ, ਕਿਸ ਤਰ੍ਹਾਂ ਹੋ ਗਿਆ, ਨੁਕਸਾਨ ਹੋ ਗਿਆ ਮੈਨੂੰ, ਤੇ ਉਹ ਚੀਜ਼ਾਂ ਅਗਰ ਤੁਸੀਂ ਜੋ ਨਿਕਲ ਗਿਆ, ਨੁਕਸਾਨ ਹੋ ਗਿਆ ਔਰ ਤੁਸੀਂ ਉਹਦੇ ਲਈ ਕੁਝ ਨਹੀਂ ਕਰ ਸਕਦੇ, ਉਹ ਬੀਤ ਗਿਆ, ਉਹ ਡੈੱਡ ਹੋ ਗਿਆ।
ਉਹਨੂੰ ਛੱਡ ਦਿਓ। ਛੱਡ ਦਿਓ। ਬੀਤ ਗਿਆ, ਡੈੱਡ ਹੋ ਗਿਆ।
ਤੇ ਡੈੱਡ ਨੂੰ ਮਤਲਬ ਇਹ ਕਹਿੰਦਾ ਬਰੀ ਯੋਰ ਡੈੱਡ, ਹੈ ਨਾ? ਆਪਣੇ ਜਿਹੜੀ ਚੀਜ਼ ਹੈ, ਉਹਦੇ ਬਾਅਦ ਤੁਸੀਂ ਇੱਕ ਨਵੀਂ ਜ਼ਿੰਦਗੀ ਪ੍ਰੈਜ਼ੈਂਟ ਦੇ ਵਿੱਚ ਮਾਈਂਡਫੁਲੀ ਰਹੋ। ਮੈਂ ਤੁਹਾਨੂੰ ਮਿਲ ਰਿਹਾ, ਦੇਖੋ, ਤੁਸੀਂ ਮੇਰੇ ਤੋਂ ਕੁਐਸਚਨ ਪੁੱਛ ਰਹੇ ਹੋ ਤੇ ਇਸ ਚੀਜ਼ ਨੂੰ ਤੁਸੀਂ ਹਰ ਜ਼ਿੰਦਗੀ ਦੇ ਹਰ ਪਲ ਨੂੰ ਇੱਕ ਰੱਬ ਦਾ ਗਿਫਟ ਮੰਨ ਕੇ ਆਨੰਦ 'ਚ ਮਨਾਓ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਇਹ ਤੁਹਾਨੂੰ ਇੱਕ ਮਾਂ ਪਿਓ ਨੇ, ਤੁਹਾਡੇ ਦੋਸਤ ਨੇ, ਸਮਾਜ ਨੇ, ਪਰਮਾਤਮਾ ਨੇ ਇੱਕ ਅਨਮੋਲ ਜ਼ਿੰਦਗੀ ਦਿੱਤੀ ਹੈ, ਹੈ ਨਾ?
ਜੀ, ਬਿਲਕੁਲ,
ਔਰ ਇਹ ਅਨਮੋਲ ਜ਼ਿੰਦਗੀ 'ਚ ਤੁਹਾਨੂੰ ਆਪਣੇ ਆਪ ਨੂੰ ਖੁਸ਼ ਰੱਖਣਾ ਤੇ ਸਵਸਥ ਰੱਖਣਾ ਤੁਹਾਡੀ ਪਹਿਲੀ ਜ਼ਿੰਮੇਵਾਰੀ ਹੈ। ਅਗਰ ਤੁਸੀਂ ਆਪਣੇ ਆਪ ਨੂੰ ਠੀਕ ਰੱਖੋਗੇ ਤੇ ਅੰਦਰ ਤੁਸੀਂ ਕੀ ਪਾਣਾ ਹੈਗਾ, ਦਿਮਾਗ 'ਚ ਕੀ ਪਾਣਾ ਹੈਗਾ ਔਰ ਆਪਣੇ ਸਰੀਰ 'ਚ ਕੀ ਖਾਣਾ ਪਾਣਾ ਹੈਗਾ, ਇਹਦੇ ਬਾਰੇ ਸੋਚ ਸਮਝ ਕੇ ਖਾਣਾ ਪੀਣਾ। ਠੀਕ ਹੈ, ਇਹ ਤੇ ਆਪਾਂ ਲੰਬੀ ਗੱਲ ਕਰ ਸਕਦੇ ਹਾਂ ਕਿਸੇ ਟਾਈਮ, ਸਾਰੀ ਡਿਟੇਲ ਲੈ ਕੇ ਵੀ ਇਹ ਡਿਫਰੈਂਟ ਡਿਫਰੈਂਟ ਫੂਡਸ ਹੈਗੇ ਆ ਔਰ ਕੀ ਕੀ ਦਿਮਾਗ 'ਚ ਨੂੰ ਕਿਸ ਤਰ੍ਹਾਂ ਸੋਚਣਾ ਚਾਹੀਦਾ ਹੈ, ਔਰ ਦਿਮਾਗ ਦੇ ਵਿੱਚ ਜਿਹੜੀਆਂ ਅਗਰ ਕੋਈ ਚੀਜ਼ਾਂ ਗਲਤ ਆ ਰਹੀਆਂ, ਸਮਝ ਲਓ ਐਂਗਜ਼ਾਇਟੀ, ਗੁੱਸਾ ਜਾਂ ਫਰਸਟ੍ਰੇਸ਼ਨ ਆ ਰਹੀ ਹੈ, ਉਹਨੂੰ ਆਇਡੈਂਟੀਫਾਈ ਕਰਕੇ ਉੱਥੇ ਹੀ ਬਲੌਕ ਲਗਾ ਦੇਣਾ ਤਾਂ ਕਿ ਉਹ ਵਧੇ ਨਾ।
ਜੀ ਜੀ
ਔਰ ਜ਼ਿੰਦਗੀ 'ਚ ਤੁਸੀਂ ਮਾਈਂਡਫੁਲ ਰਹਿਣਾ ਕਿ ਗ੍ਰੇਟਫੁਲ ਰਹਿਣਾ ਕਿ ਮੈਨੂੰ ਇੰਨੀਆਂ ਚੀਜ਼ਾਂ ਮਿਲੀਆਂ ਜ਼ਿੰਦਗੀ 'ਚ, ਮੈਂ ਜਿੰਦਾ ਹਾਂ, ਮੈਂ ਬੋਲ ਪਾ ਰਿਹਾ ਤੇ ਮੈਂ ਦੇਖ ਪਾ ਰਿਹਾ। ਲੋਕਾਂ ਦੀ ਅੱਖਾਂ ਨਹੀਂ ਹੈ, ਲੋਕਾਂ ਦੀ ਮਤਲਬ ਕਿ ਹੱਥ ਨਹੀਂ ਹੈ। ਉਹ ਕਹਿੰਦੇ ਆ ਨਾ ਕਿ ਇੱਕ ਬੰਦਾ ਜਿਹੜਾ ਸੀਗਾ, ਉਹਦੇ ਕੋਲ ਜੂਤੇ ਨਹੀਂ ਸੀਗੇ ਤੇ ਉਹ ਬੜਾ ਰੱਬ ਨੂੰ ਕਹਿਣ ਲੱਗਿਆ, ਤੇ ਉਹ ਬਾਹਰ ਜਾ ਕੇ ਉਹਨੇ ਦੇਖਿਆ ਕਿ ਇੱਕ ਬੰਦੇ ਦੇ ਪੈਰ ਹੀ ਨਹੀਂ ਹੈ।
ਤੇ ਉਹ ਕਹਿੰਦਾ, ਦੇਖੋ, ਇਹ ਮੇਰੇ ਜੂਤੇ ਲਈ ਮੈਂ ਰੱਬ ਨੂੰ ਕਹਿ ਰਿਹਾ ਸੀਗਾ ਤੇ ਕਹਿੰਦਾ ਸੀ ਮੇਰੇ ਕੋਲ ਜੂਤੇ ਨਹੀਂ ਹੈ। ਉਹ ਬੰਦਾ ਦੇਖੋ, ਉਹਦੇ ਕੋਲ ਪੈਰ ਹੀ ਨਹੀਂ ਹੈ।
ਪੈਰ ਹੀ ਨਹੀਂ ਹੈ।
ਤੁਸੀਂ ਇਹ ਦੇਖੋ ਕਿ ਤੁਹਾਡੇ ਕੋਲ ਜੋ ਕੁਝ ਵੀ ਹੈ, ਉਹਦੇ ਵਿੱਚ ਤੁਸੀਂ ਪੋਜ਼ਿਟਿਵਿਟੀ ਲੱਭੋ ਜ਼ਿੰਦਗੀ 'ਚ।
ਉਹਦੇ ਵਿੱਚ ਹੀ ਆਪਣੀ ਸੰਤੁਸ਼ਟੀ ਰੱਖੋ।
ਤੁਹਾਡਾ ਉਹਦੇ ਨਾਲ ਸਟ੍ਰੈਸ ਨਹੀਂ ਹੋਏਗਾ, ਤੁਹਾਡਾ ਕੋਰਟੀਸੋਲ ਬਾਡੀ 'ਚ ਸਕਰੀਟ ਨਹੀਂ ਹੋਏਗਾ, ਤੁਹਾਡੀ ਐਡਰੇਨਲਿਨ ਸਕਰੀਟ ਨਹੀਂ ਹੋਏਗੀ ਔਰ ਤੁਸੀਂ ਆਪਣਾ ਬੈਸਟ ਦਿਓ ਲਾਈਫ ਨੂੰ। ਜੋ ਕਰ ਸਕਦੇ ਹੋ ਉਹ ਕਰੋ।
ਜੀ ਬਿਲਕੁਲ
ਉਸ ਤੋਂ ਬਾਅਦ ਜਿਹੜਾ ਆਊਟਕਮ ਹੈਗਾ, ਉਹ ਫਿਰ ਰੱਬ ਦੇ ਉੱਤੇ ਹੈ। ਆਪਣੀ ਜਿਵੇਂ ਭਗਵਤ ਗੀਤਾ ਦੇ ਵਿੱਚ ਕਿਹਾ ਹੈਗਾ, ਕਰਮਣਿ ਵਾਧਿਕਾਰਸਤੇ ਮਾ ਫਲੇਸ਼ੁ ਕਦਾਚਨ, ਕਿ ਸਾਡਾ ਅਧਿਕਾਰ ਹੈਗਾ ਕੰਮ ਕਰਨ ਦੇ ਉੱਤੇ ਕਿ ਅਸੀਂ ਕੰਮ ਸਹੀ ਕਰਨਾ।
ਕੰਮ ਸਹੀ ਕਰਨਾ।
ਠੀਕ ਹੈ, ਅਸੀਂ ਬੋਲਣਾ ਚਾਲਣਾ ਠੀਕ ਹੈ, ਸੋਚਣਾ ਠੀਕ ਹੈ ਔਰ ਅਸੀਂ ਕੰਮ ਸਹੀ ਕਰਨੇ ਹੈ। ਉਸ ਤੋਂ ਬਾਅਦ ਜਿਹੜਾ ਫਲ ਤੁਹਾਨੂੰ ਮਿਲਿਆ, ਉਹਨੂੰ ਐਕਸੈਪਟ ਕਰੋ। ਠੀਕ ਹੈ, ਇਸ ਲਈ ਲੋਕਾਂ ਨੂੰ ਮੈਂ ਕਹੂੰਗਾ, ਹਿੰਦੁਸਤਾਨ ਦੇ ਲੋਕਾਂ ਨੂੰ, ਵੱਧ ਚੜ੍ਹ ਕੇ ਕੰਮ ਕਰੋ, ਵੱਧ ਚੜ੍ਹ ਕੇ ਕਸਰਤ ਕਰੋ ਔਰ ਆਪਣਾ ਹਿਸਾਬ ਨਾਲ ਨਪਿਆ ਤੁਲਿਆ ਖਾਓ, ਸੋਚ ਸਮਝ ਕੇ ਖਾਓ।
ਜੀ ਜੀ ਸੋ ਅਸੀਂ ਗੱਲਬਾਤ ਕੀਤੀ ਹੈ ਆਪਾਂ ਡਾਕਟਰ ਨਰੋਤਮ ਦੀਵਾਨ ਜੀ ਨਾਲ। ਬੜਾ ਅੱਛਾ ਇਹਨਾਂ ਨੇ ਮੈਸੇਜ ਦਿੱਤਾ ਹੈਗਾ ਵਾ ਸ਼ੂਗਰ ਨੂੰ ਲੈ ਕੇ ਤੇ ਹੋਰ ਬਾਰੇ ਵੀ ਇਹਨਾਂ ਨੇ ਫੈਟ ਬਾਰੇ, ਫਾਸਟ ਫੂਡ ਬਾਰੇ ਵੀ ਦੱਸਿਆ ਹੈਗਾ ਵਾ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਰਾਏ ਹੈਗੇ, ਕਮੈਂਟਾਂ ਰਾਹੀਂ ਤੁਸੀਂ ਦੱਸਿਓ। ਜੁੜੇ ਰਹੋ ਤੁਸੀਂ amazingtv ਦੇ।